ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਪਹੁੰਚ ਚੁੱਕੇ ਆ ਪਿੰਡ ਧਵਾਨ ਬਾਈ ਭਿੰਦੇ ਹੋਣਾ ਕੋਲੇ। ਅੱਜ ਹੀ ਬਾਈ ਹੋਣਾ ਕੋਲੇ ਕੋਈ ਚਾਰ ਪੰਜ ਝੋਟੀਆਂ ਸੇਲ ਆ, ਵਿੱਚ ਨੀਲੀ ਵੀ ਆ, ਮੋਹਰਾ ਦੀਆਂ ਵੀ ਆ, ਗਾਈਆਂ ਵੀ ਆ ਬਾਈ ਜੀ, ਗਾਈਆਂ ਵੀ ਆ।
ਹਾਂਜੀ ਹਾਂਜੀ,
ਤੇ ਬਾਕੀ ਆਜੋ ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੋ?
ਵਧੀਆ ਬਾਈ, ਕਿਵੇਂ ਠੀਕ ਠਾਕ ਹੋ?
ਬਹੁਤ ਵਧੀਆ ਵੀਰ ਜੀ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਚੱਲੀ ਜਾਂਦਾ ਕੰਮ ਵਧੀਆ?
ਬਹੁਤ ਵਧੀਆ। ਪਹਿਲਾਂ Sandeep dairy farm ਵੇਖਣ ਵਾਲੇ ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ ਵਧੀਆ ਬਾਈ, ਤੁਸੀਂ ਦੱਸੋ ਕੰਮ ਠੀਕ ਆ?
ਹੋਰ ਸੁਣਾ, ਕੀ ਹਾਲ ਚਾਲ ਤੇਰਾ? ਬਹੁਤ ਨਜ਼ਾਰੇ ਬੱਝੇ, ਗੁਰੂ ਰਾਮਦਾਸ ਦੀ ਬੜੀ ਮਿਹਰ ਆ।
ਚਲੋ ਪਰਮਾਤਮਾ ਨਿਆਰੇ ਬੰਨੀ ਰੱਖੇ।
ਮਾਲ ਤੇ ਐਉਂ ਜਾਂਦਾ ਜਿੱਦਾਂ ਟਿਕਟਾਂ ਨੂੰ ਵੇਖਦਾ ਜਾਂਦਾ ਨਾਲੋਂ ਨਾਲ ਹੀ।
ਠੀਕ ਹੈ। ਕਿੰਨੀਆਂ ਅੱਜ ਬਾਈ ਫਿਰ?
ਅੱਜ ਪਸ਼ੂ ਹੁਣ ਇਸ ਵੇਲੇ ਤੇ ਛੇ ਸੱਤ ਪਾਵਾਂਗੇ ਹੀ, ਵੱਧ ਹੀ ਗਏ ਅੱਜ, ਕੁਝ ਦਿਨੇ ਵਿਕ ਗਏ, ਟਾਈਮ ਬੜੀ ਲੇਟ ਹੋ ਗਿਆ।
ਹਾਂਜੀ ਠੀਕ ਹੈ, ਠੀਕ। ਹਾਂਜੀ ਹਾਂਜੀ ਇਹ ਤਾਂ ਹੈ।
ਤੇ ਆਪਣਾ ਐਡਰੈਸ ਹੈਗਾ ਜੋ ਪਿੰਡ ਧਵਾਨ, ਜ਼ਿਲ੍ਹਾ ਗੁਰਦਾਸਪੁਰ, ਸ਼ਹਿਰ ਲਾਗੇ ਬਟਾਲਾ, ਨੇੜੇ ਅਲੀਵਾਲ ਦੇ, ਨਹਿਰਾਂ ਵਾਲੇ ਦੇ ਤੇ ਦਾਲਮ ਕਿਲਾ ਅੱਡਾ, ਡੇਰਾ ਰੋਡ ਤੇ, ਇਧਰੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਅਲੀਵਾਲ।
ਹੋਰ? ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਮਈਆਂ ਤੋਂ ਕਰ ਲੈਨੇ ਆ।
ਤੇ ਕਿੱਧਰੋਂ ਇੱਧਰੋਂ ਸ਼ੁਰੂ ਕਰਨਾ? ਆ ਜਾਓ ਜੀ ਫਿਰ, ਦੱਸੋ।
ਇਹ ਮੱਝ ਕੱਲ ਦੀ ਸੂਈ ਆ।
ਕੱਲ੍ਹ ਦੀ ਸੂਈ ਆ, ਅੱਠ ਨੌ ਕਿਲੋ ਬੋਲਾ ਹੋ।
ਹਾਂ, ਬੋਲਾ ਹੋਊਗਾ ਅੱਠ ਨੌ ਕਿਲੋ।
ਸੂਆ ਕਿੰਨਵਾਂ ਜੀ?
ਹੂੰ, ਸੂਆ ਤੀਜਾ ਸੂਈ ਆ, ਦੁੱਧ ਬਾਰਾਂ ਲੀਟਰ ਦੇ ਦੂਗੀ, ਬਾਰਾਂ ਵੀ ਤੇਰਾਂ ਵੀ ਦੇ ਸਕਦੀ ਹੈ, ਕੱਲ ਦੀ ਸੂਈ ਆ।
ਹਾਂਜੀ ਖੋਲੋ ਫਿਰ ਬਾਈ। ਕੱਲ੍ਹ ਦੀ ਸੂਈ ਆ, ਬੱਚਾ ਆ ਗਿਆ ਜੀ ਨਾਲ, ਵੇਖ ਲਓ ਕੱਲ੍ਹ ਦੀ ਸੂਈ ਆ। ਤੇ
ਵੱਡੀ ਵੁੱਡੀ ਚੰਗੀ ਆ,
ਖੋਲੋ ਜੀ, ਵੇਖ ਲਓ ਪੂਰੀ ਵੱਡੀ ਬੁੱਢੀ ਆ, ਸਿੰਘ ਸੁੰਗ ਕੁਆਲਿਟੀ ਵੀ ਪੂਰੀ ਓਕੇ ਆ।
ਲੇਵਾ ਲੂਆ ਬੜਾ ਸਾਫ ਸੁਥਰਾ, ਸਿੰਗ ਥੋੜੇ ਜਿਹੇ ਸ਼ਿਵਰੇ ਆ, ਮਾਸਾ ਮਾਸਾ ਜਿੰਨੇ ਆ, ਡਰਦੀ ਆ, ਪਿੱਛੇ ਹੋ ਜਾਓ।
ਹਾਂਜੀ ਹਾਂਜੀ ਤੋਰੋ, ਖੋਲੋ ਜੀ ਫਿਰ। ਆਹ ਦੇਖੋ ਜੀ, ਕਰੋ ਚੈੱਕ ਲੇਵਾ ਲੂਆ। ਕਿੰਨਾ ਕਰ ਚੁੱਕੀ ਬਾਈ ਦੁੱਧ?
ਦੁੱਧ ਵੀਰ ਜੀ ਹੁਣ ਕੱਲ ਦੀ ਸੂਈ ਹੈ, ਜਿਹੜੇ ਬੋਲਾ ਅੱਠ ਨੌ ਕਿਲੋ ਆ, ਬਾਰਾਂ ਦੇ ਜੇ ਤੇਰਾਂ ਦੇ ਜੇ, ਦੁੱਧ ਬਥੇਰਾ ਦੇ ਦੂ।
ਅਬ ਬਾਰਾਂ ਤੇਰਾਂ ਕਿਲੋ ਦੇ ਦੂਗੀ ਦੁੱਧ।
ਪਿਓਰ ਕਾਲੀ ਆ ਮਹੀਂ, ਦੁੱਧ ਇਹਨਾਂ,
ਐ ਕਾਲੀ ਮਹੀਂ ਆ ਤੇ ਕਾਲੀਆਂ ਅੱਖਾਂ ਤੇ ਕਾਲਾ ਹੀ ਪਿੰਡਾ ਆ।
ਹਾਂਜੀ, ਦੁੱਧ ਇਹਨਾਂ ਕਿ ਇਹਨੂੰ ਕੀ ਆਂਦਾ, ਇਹਨਾਂ ਕੁ ਦੁੱਧ ਇਹਨੂੰ ਕੀ ਆਂਦਾ,
ਹਾਂਜੀ ਨਹੀਂ ਨਹੀਂ, ਇੰਨਾ ਦਾ ਲੇਵੇ ਦੇ ਹਿਸਾਬ ਨਾਲ ਇੰਨਾ ਦੁੱਧ ਕੀ ਆਂਦਾ।
ਉਹ ਪੰਦਰਾਂ ਸੋਲਾਂ ਜਿਹੜਾ ਨਾ ਉਹ ਦੂਰ ਹੋ ਜਾਂਦਾ ਦੁੱਧ, ਪੰਦਰਾਂ ਸੋਲਾਂ ਕਿਲੋ ਜਿਹੜਾ ਨਾ ਉਹ ਦੂਰ ਹੋ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ
ਬਾਰਾਂ ਤੇਰਾਂ ਲੀਟਰ ਦੁੱਧ ਮਹੀਂ ਦੇਈ ਜਾਵੇ ਤੇ ਬੜਾ ਵਾ, ਤੇ ਇੰਨਾ ਕੁ ਇਹਨੂੰ ਦੁੱਧ ਦੇਣਾ ਚਾਹੀਦਾ ਵਾ।
ਹਾਂਜੀ ਹਾਂਜੀ ਇਹ ਤਾਂ ਹੈ।
ਨੌ ਲੀਟਰ ਮਹੀਂ ਕੋ ਬੋਲਾ ਹੀ ਹੈਗਾ ਵਾ, ਰਾਤ ਦੀ ਸੂਈ ਸਾਫ ਸੁਥਰੀ ਬੜੀ ਆ।
ਹਾਂਜੀ ਹਾਂਜੀ ਕਿੰਨੇ ਹੀ ਦੇ ਦਈਏ ਫਿਰ ਬਾਈ
ਮੱਝ ਜਿੰਨੇ ਦੀ ਕਹੇਗਾ ਦੇ ਦਾਂਗੇ ਵੀਰ,
ਦੱਸੋ?
ਮੁੱਲ ਭਾਵੇਂ ਇਹਦਾ ਇੱਕ ਦਸ ਕਰਾਈ ਜਾਓ, ਉਹ ਆਪਣੇ ਮੁੱਲ ਬੜੇ ਛੋਟੇ ਛੋਟੇ ਹੁੰਦੇ ਆ, ਤਾਂ ਹੀ ਮਾਲ ਵੇਚਦਾ ਜਾਂਦਾ ਵਾ।
ਠੀਕ ਹੈ ਜੀ। ਹਾਂਜੀ ਇਹ ਤਾਂ ਹੈ, ਮੁੱਲ ਤੁਹਾਡਾ ਭਾਅ ਜਾਇਜ਼ ਹੁੰਦਾ। ਹਾਂ ਦੱਸੋ।
ਮੱਝ ਦੇਣੀ ਆਪਾਂ ਦੋ ਘੱਟ ਨੱਬੇ ਹਜ਼ਾਰ ਦੀ, ਨੱਬੇ ਦੀ, ਅਠਾਸੀ ਹਜ਼ਾਰ ਦੀ, ਤੇ ਉਹਦੇ ਵਿੱਚੋਂ ਇੱਕ ਹਜ਼ਾਰ ਦਾ ਮਾਣ ਕਰ ਦਾਂਗੇ ਵੀਰਾਂ ਦਾ, ਸਤਾਸੀ ਹਜ਼ਾਰ ਦੀ ਮਹੀਂ ਦੇ ਦਾਂਗੇ।
ਦੋ ਘੱਟ ਤੇ ਨੱਬੇ ਹਜ਼ਾਰ ਦੀ ਮੱਝ ਦੇਣਗੇ, ਵੇਖੋ ਜੀ। ਠੀਕ ਹੈ ਠੀਕ ਹੈ। ਸਤਾਸੀ ਹਜ਼ਾਰ ਦੀ ਮੱਝ ਵੇਖੋ ਜੀ, ਵੇਖੋ।
ਵੇਖ ਲੇਵਾ, ਤੇ ਸਾਫ ਸੁਥਰੀ ਕੱਲ ਦੀ ਸੂਈ ਆ।
ਹਾਂਜੀ ਤੇ ਆਹ ਬਾਈ ਜੀ
ਇਹ ਮੱਝ ਹੈਗੀ ਜੋ ਵੀਰ ਜੀ ਸੂਣ ਵਾਲੀ, ਗੱਭਣ ਮਹੀਂ ਜੋ ਤਿਆਰ ਜੋ।
ਇਹ ਸੂਣ ਵਾਲੀ ਗੱਭਣ ਆ, ਤਿਆਰ ਆ ਪੂਰੀ। ਕਿੰਨੇ ਦਿਨ ਲੈ ਜਾਊਗੀ ਬਾਈ?
ਇਹ ਮੈਂ ਕਿਹਾ ਰਾਤ ਸੂਪੇ ਸਵੇਰੇ ਸੂਪੇ ਬਿਲਕੁਲ ਫਸੀ ਪਈ ਆ। ਆ ਵੇਖੋ ਮਹੀਂ ਮੇਰੇ ਹਿਸਾਬ ਨਾਲ ਸੂਈ ਪੈਣੀ, ਥੋੜਾ ਥੋੜਾ ਡਈ ਗੋਇਆ ਕਰਨ ਕਰ ਲੈਣ ਦੋ।
ਹਾਂਜੀ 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 ਤੋਰ ਇਹ ਸੂਆ ਕਿੰਨਾ ਬਈ?
ਝੋਟੀ ਦੂਜੇ ਸੂਏ ਵੇਖੋ, ਫੇਸ ਫੂਸ ਵੇਖੋ, ਬੜਾ ਚੰਗਾ, ਬਹੁਤ ਸੋਹਣਾ ਸੁਨੱਖਾ, ਮਤਲਬ ਲਗਭਗ ਮਹੀਂ ਨਾ ਤਿਆਰ ਹੀ ਆ, ਮੱਝ ਰਾਤ ਹੀ ਸੂਪਣੀ ਆ।
ਦੂਜੇ ਸੂਏ ਝੋਟੀ ਆ ਜੀ। ਸਿੰਘ ਸੁੰਗ ਬਹੁਤ ਸੋਹਣਾ ਲੱਗਾ, ਤਿਆਰ ਹੀ ਆ ਯਾਨੀ ਕਿ ਇੱਕ ਇੱਕ ਹਾਂਜੀ ਹਾਂਜੀ, ਹੋ ਸਕਦਾ ਰਾਤ ਨੂੰ ਸੂਪੇ ਜਾਂ ਕੱਲ ਨੂੰ ਸੂਪੇ, ਐ ਪੂਰੀ ਤਿਆਰ ਆ।
ਹਾਂਜੀ,
ਵੇਖੋ ਜੀ, ਐ ਸੂਲ ਤੱਕ ਲੱਗਾ ਚੱਡਾ।
ਹੁਣ ਇਹਨੂੰ ਕੋਈ ਕਹੇਗਾ ਉਹ ਮਹੀਂ ਡੱਕੀ ਆ, ਡੱਕੀ ਤਾਜੀ, ਅੱਜ ਮਹੀਂ ਰਾਤੀ ਉਹ ਸੂਈ ਆ, ਅੱਠ ਕੁ ਨੌ ਕਿਲੋ ਬੋਲਾ ਵਾ, ਤੇ ਮੈਂ ਇਹਨੂੰ ਕੋਈ ਟਾਈਮ ਬਾਜ਼ਾਰ ਥੋੜਾ ਲਾਇਆ।
ਹਾਂਜੀ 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 ਹਾਂਜੀ,
ਪਾਣੀ ਪਾਣੀ ਪੀਣਾ ਮਹੀਂ ਨੇ ਧਿਆਈ ਆ।
ਲੈ ਚਲੋ ਜੀ। ਇਹ ਬਾਈ ਤੁਹਾਡੇ ਸਾਹਮਣੇ ਕਿੰਨਾ ਕਰ ਜੂਗੀ ਦੁੱਧ, ਕਿੰਨਾ ਦੇਊਗੀ?
ਇਹ ਵੀਰ ਜੀ ਜਿੱਥੋਂ ਲਈ ਆ ਨਾ, ਉਹ ਤੇ ਕਹਿੰਦੇ ਸੀ ਬਾਰਾਂ ਕੁ ਲੀਟਰ ਦੁੱਧ ਚੋਂਦੇ ਰਹੇ ਆ, ਵੀ ਚਲੋ ਬਾਰਾਂ ਤੇਰਾਂ ਕਿਲੋ ਮੈਨੂੰ ਦੁੱਧ ਦੇਣਾ ਚਾਹੀਦਾ ਖੁੱਲਾ ਡੁੱਲਾ ਚਮੜ।
ਅੱਛਾ ਜੀ, ਬਾਰਾਂ ਲੀਟਰ ਦੇਣਾ ਚਾਹੀਦਾ। ਠੀਕ ਹੈ ਜੀ, ਠੀਕ ਹੈ। ਤੇ ਮੁੱਲ ਇਹਦਾ ਬਾਈ ਜੀ?
ਇਹਦਾ ਮੁੱਲ ਵੀਰ ਹਾਂ ਨਾ ਹੀ ਦੇਣ ਵਾਲੀ ਗੱਲ, ਇੱਕ ਪੰਦਰਾਂ ਮੁੱਲ ਇਹਦਾ, ਇੱਕ ਦਸ ਦੀ, ਦਸ ਹਜ਼ਾਰ ਦੀ ਝੋਟੀ ਦੇ ਦਾਂਗੇ, ਕਰ ਦਾਂਗੇ ਮੌਕੇ ਤੇ।
ਹਾਂਜੀ, ਇੱਕ ਲੱਖ ਦਸ ਹਜ਼ਾਰ ਦੀ। ਉਹ ਚੋਂ ਬਾਕੀ ਛੋਟ ਛੱਪਾ ਹੀ ਹੋਊਗਾ ਜਿੰਨਾ ਹੋਊਗਾ। ਠੀਕ ਹੈ। ਤੇ ਆ ਆ ਗਈ ਮੀਨੀ,
ਇਹ ਆ ਗਈ ਮੱਝ ਮੀਣੀ, ਮੈਂ ਕਿਹਾ ਦੋਵੇਂ
ਮੀਨੀ ਸਿੰਘ ਹਿਲਦੇ ਦੋਨੇ ਕਲਿੱਪ ਵੀ ਪੂਰੇ ਤਕੜੇ ਲੱਗੇ ਆ।
ਹਿਲਦੇ ਆ।
ਹਾਂਜੀ
ਮੱਝ ਵੇਖ ਕਿਦਾਂ ਦੀ ਮੱਝ ਲਿਆਂਦੀ ਸਵੇਰੇ ਅੱਠ ਵਜੇ ਚੋ ਕੇ ਘਰੋਂ ਜਾ ਕੇ, ਦੁੱਧ ਮਹੀਂ ਥੱਲੇ ਨੌ ਕਿਲੋ ਠੰਡਾ ਕਰਕੇ ਸਵੇਰੇ ਜਾ ਕੇ ਚੋ ਕੇ ਲਿਆਂਦੀ ਆ।
ਹਾਂਜੀ, ਅੱਛਾ ਜੀ, ਅੱਜ ਹਾਂਜੀ, ਠੀਕ ਹੈ, ਨੌ ਕਿਲੋ ਦੁੱਧ। ਠੀਕ ਹੈ। ਤੇ ਤੇ ਬੱਚਾ?
ਅੱਛਾ, ਮੱਝ ਵੇਲਾ ਕਿੱਡੀ ਵੱਡੀ ਉਹ, ਕੱਟੀ ਦਿੱਤੀ ਇਹਦੀ ਮੁੰਨ ਆਹ ਵਾਲੀ।
ਹਾਂਜੀ, ਵੱਡੀ ਮੱਝ ਆ ਲਓ ਜੀ, ਕੱਟੀ ਮੁੰਤੀ ਆ।
ਜੇ ਕਿਸੇ ਨੇ ਕੱਟੀ ਨਹੀਂ ਖੜਨੀ ਤੇ ਪੰਜ ਹਜ਼ਾਰ ਦੀ ਕੱਟੀ ਛੱਡ ਜੇ, ਕਿਉਂ ਉੱਥੇ ਮਹੀਂ ਦਾ ਮੜਾ ਜਿਹਾ ਲਾਗੇ ਕੀਤੇ ਮਹੀਂ ਕੱਟੀ ਨਾ ਮਿਲਦੀ ਆ।
ਠੀਕ ਹੈ ਜੀ। ਹਾਂਜੀ,
ਜੇ ਨਹੀਂ ਕੋਈ ਚੋ ਸਕਦਾ ਆਪਣੀ ਮਰਜ਼ੀ ਨਾਲ ਮਹੀਂ, ਤੇ ਕੱਟੀ ਛੱਡ ਜੇ ਤੇ ਮਹੀਂ ਕੱਲੀ ਦੇ ਦਾਂਗੇ।
ਠੀਕ ਹੈ। ਖੋਲੋ ਫਿਰ, ਤੋਰੋ ਬਈ ਇਹਨੂੰ ਵੀ।
ਤੇ ਦੁੱਧ ਨੌ ਕਿਲੋ
ਨੌ ਕਿਲੋ ਦੁੱਧ ਹਾਜ਼ਰ ਹੈ ਇਸ ਵਕਤ।
ਬਹੁਤ ਪੂਰਾ, ਰਾਤੀ ਵੀ ਚੋਈ ਤੇ ਸਵੇਰੇ ਜਾ ਕੇ ਚੋ ਕੇ ਲਿਆਂਦੀ ਆ।
ਠੀਕ ਹੈ ਜੀ, ਪੂਰਾ ਹਾਜ਼ਰ ਆ। ਇਹ ਪੂਰੀ ਰਾਜੀ ਹੈ ਝੋਟੀ।
ਬੋੜੀ ਫਿੱਟੀ ਮਹੀਂ ਮੀਣੀ ਦੇ ਵਿੱਚ ਸਿੰਘ ਵੀ ਦੋਵੇਂ ਹਿਲਦੇ।
ਹੂੰ, ਨਾਲੇ ਨਾਲੇ ਮੀਣੀ ਆ, ਸਿੰਘ ਦੋਨੇ ਹਿਲਦੇ ਬਈ ਨਾਲੇ। ਲੈ ਚਲੋ ਜੀ। ਐ ਚਵਾਈ ਚੁਈ ਬਈ ਓਕੇ।
ਮੈਂ ਕਿਹਾ ਭੂਰ ਛੱਟਾ ਨਹੀਂ ਹੋਊਗਾ ਤੇ ਕਮੀ ਕੋਈ ਨਹੀਂ ਮੇਰਾ ਭਰਾ ਇਹਦੇ ਵਿੱਚ ਵੇ,
ਠੀਕ ਹੈ ਜੀ। ਹਾਂਜੀ ਹਾਂਜੀ,
ਦੋਨੇ ਸਿੰਘ ਹਿਲਦੇ ਆ, ਰਾਜੀ ਬੜੀ ਆ ਹੈ।
ਹੂੰ, ਨਾਲੇ ਪੂਰੇ ਹੈਵੀ ਸਿੰਘ ਆ, ਹੈਵੀ ਸਿੰਘ ਆ, ਸਿੰਘ ਇਹੀ ਜੱਜਦਾ ਹਨਾ।
ਹਾਂ, ਪਿਓਰ ਮੀਣੀ
ਹਾਂਜੀ, ਪਿਓਰ ਮੀਣੀ ਆ ਨਾਲੇ। ਤੇ ਇਹ ਬਈ ਮੁੱਲ ਇਹਦਾ?
ਵੇਖ ਲਾ ਜਿੰਨੇ ਦੀ ਹੈਗੀ ਆ ਮੱਝ, ਤੇ ਜਿੰਨੇ ਰੁਪਈਏ ਕਹਿ ਦਈਏ ਉਨੇ ਥੋੜੇ ਆ। ਕਾਗਜ਼ ਵਰਗੀ ਚਮੜੀ ਆ ਮਹੀਂ ਦੀ, ਦੁੱਧ ਵੀ ਹੁਣ ਨੌ ਲੀਟਰ ਖੁੱਲਾ ਡੁੱਲਾ ਸਵੇਰੇ ਆਈ ਆ।
ਹਾਂਜੀ
ਮੁੱਲ ਭਾਵੇਂ ਇਹਦਾ ਨੱਬੇ ਹਜ਼ਾਰ ਕਰਾ ਲਾ, ਪਚਾਨਵੇਂ ਕਰਾ ਲਾ, ਫਾਇਦਾ ਨਹੀਂ ਕੋਈ ਹੈਗਾ।
ਹਾਂਜੀ ਹਾਂਜੀ,
ਇਹ ਆਪਾਂ ਦਈਏ ਦੋ ਘੱਟ ਅੱਸੀ ਹਜ਼ਾਰ ਦੀ, ਆਹ
ਦੋ ਘੱਟ ਅੱਸੀ ਹਜ਼ਾਰ ਦੀ। ਲਓ ਜੀ, ਦੋ ਘੱਟ ਅੱਸੀ ਹਜ਼ਾਰ ਦੀ ਮੀਣੀ, ਛੋੜ ਛੱਪਾ ਹੀ ਹੈ ਜੀ।
ਉਹ ਚੋਂ ਛੋਟ ਛਾੜ ਕਰ ਦਾਂਗੇ।
ਦੁੱਧ ਨੌ ਕਿਲੋ ਪੱਕਾ ਹੈਗਾ।
ਹਾਂਜੀ ਪੱਕਾ
ਠੀਕ ਹੈ। ਤੇ ਆ ਆ ਗਈ ਨੀਲੀ।
ਨਹੀਂ, ਉਹ ਨਹੀਂ ਵੇਚਣੀ।
ਤੇ ਹੋਰ
ਹਾਂ ਨਾ ਹੀ ਮੈਂ ਪਝੱਤਰ ਹਜ਼ਾਰ ਦੀ ਦੇ ਦਾਂਗੇ, ਪਝੱਤਰ ਦੀ ਦੇ ਦਾਂਗੇ, ਤੇਰਾ ਇਹਦਾ ਭਰਾ ਦਾ ਮਾਣ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਪਝੱਤਰ ਦੀ।
ਜਿਹੜਾ ਯਾਦ ਕਰੂ ਨਾ
ਨਹੀਂ, ਬਹੁਤ ਜਾਇਜ਼ ਆ, ਪੂਰਾ ਜਾਇਜ਼ ਆ, ਬਹੁਤ ਜਾਇਜ਼ ਰੇਟ ਆ ਜੀ।
ਨਜ਼ਾਰੇ ਲੁੱਟੂਗਾ ਜਿਹੜਾ ਮੈਂ ਲੈ ਜਾਊਗਾ।
ਨਹੀਂ ਨਹੀਂ, ਸਹੀ ਗੱਲ ਹੈ, ਸਹੀ ਗੱਲ। ਨਹੀਂ, ਬਹੁਤ ਰੇਟ ਜਾਇਜ਼ ਆ ਪਝੱਤਰ ਹਜ਼ਾਰ ਤਾਂ।
ਹਾਂ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਤੇ ਹੋਰ ਬਾਈ ਇੱਧਰ
ਇਹ ਆ ਨਾ ਇੱਕ ਆਪਣੇ ਕੋਈ ਝੋਟੀ ਆ, ਇਹ ਗੱਭਣ ਹੈਗੀ ਸੱਤਾਂ ਮਹੀਨਿਆਂ ਦੀ, ਦੁੱਧ ਹੀ ਅੱਜ ਤੋਂ ਪੰਜ ਦਿਨ ਪਹਿਲਾਂ ਛੇ ਕਿਲੋ, ਹੁਣ ਤੇ ਐਵੇਂ ਥਣ ਵਗਦੇ ਜੋ
ਗੱਭਣ, ਸੱਤਾਂ ਮਹੀਨਿਆਂ ਦੀ ਗੱਭਣ, ਛੇ ਕਿੱਲੋ ਬਸ ਪਾਸ ਹੀ ਕਰਾਊਗੀ।
ਪਾਸ ਕਰਾਊ ਸੋਗੀ ਆ, ਦੁੱਧੋਂ ਦੁੱਧ ਰਹਿ ਗਿਆ ਕਿਲੋ, ਸੂਆ ਦੂਜਾ।
ਸੂਆ ਕਿੰਨਵਾਂ ਜੀ? ਖੋਲੋ ਜੀ।
ਜੇ ਤੇ ਕਿਸੇ ਨੇ ਲੈਣੀ ਹੋਊਗੀ ਤੇ ਲੱਲੇ, ਜੇ ਨਾ ਲਏਗਾ ਕੋਈ ਤੇ ਫਿਰ ਮੱਝ ਇੱਕ ਚਾਲੀ ਦੀ ਤਿਆਰ ਕਰਕੇ ਵੇਚਾਂਗੇ, ਠੀਕ ਆ ਨਾ?
ਹਾਂਜੀ ਹਾਂਜੀ। ਹੂੰ ਹੂੰ ਸਹੀ ਗੱਲ ਹੈ। ਹੂੰ ਹਾਂ ਇਹ ਤਾਂ ਹੈ,
ਫਿਰ ਸਾਂਭ ਲਾਂਗੇ ਦੋ ਮਹੀਨੇ। ਕਈ ਵੀਰ ਹੁੰਦੇ ਆ ਸਾਂਭਣ ਵਾਲੇ। ਝੋਟੀ ਬਾਹਲੀ ਜ਼ਿਆਦਾ, ਝੋਟੀ ਬਾਹਲੀ ਚੰਗੀ ਆ, ਮੈਂ ਕਿਹਾ ਡੇਢ ਦੀ ਆ, ਤਾਈਓ ਆਪਾਂ ਵੀ ਬੰਨ ਲਈ ਆ।
ਬਸ ਤਿਆਰ ਹੀ ਆ ਤੇ ਗਾਂ ਹੋਣੀ ਵੀ ਡਬਲ ਆ। ਹਾਂ, ਗਾਂ ਡਬਲ ਹੀ ਹੋਣੀ ਆ। ਸਿੰਘ ਸੁੰਗ ਕੁਆਲਿਟੀ ਵੀ ਬਹੁਤ ਸੋਹਣੀ ਆ ਤੇ ਹੈ ਵੀ ਪੂਰੀ ਕਾਲੀ ਆ ਨਾਲੇ।
ਮੈਂ ਕਿਹਾ ਬਹੁਤੀ ਚੰਗੀ ਵੀਰ ਭਰਾ। ਹਾਂਜੀ,
ਨਾਲੇ ਵੇਲੋ ਕੋਈ ਨੂੰ ਮਿਲਣਾ ਚੋਪੜੀ ਤੇ ਤਾਂ ਵੀ ਐਨ ਕਾਲੀ ਸ਼ਾਹ।
ਬਾਹਲੀ ਜ਼ਿਆਦਾ ਚੰਗੀ ਆ,
ਹਾਂ, ਨਾ ਜੱਤ ਵਾਲੀ ਆ ਨਾ।
ਜੱਤ ਵਾਲੀ ਆ, ਡੇਢ ਦੀ ਵਿਕਣੀ ਆ, ਤਿਆਰ ਕਰਕੇ ਵੇਚ ਦਾਂਗੇ, ਜੇ ਕਿਸੇ ਭਰਾ ਨੂੰ ਚੰਗੀ ਲੱਗੂ ਤੇ ਲੱਲੇ।
ਹਾਂ ਹਾਂ ਠੀਕ ਹੈ ਜੀ।
ਹਾਂਜੀ,
ਤੇ ਕਿੰਨੇ ਦੇ ਦਈਏ ਬਈ?
ਇਹ ਜੈਸ ਨੂੰ ਪੂਰੇ ਲੱਖ ਦੀ ਹੁਣ ਦੇਣੀ ਆ, ਲੱਖ ਦੀ ਦੇਣੀ ਆ।
ਲੱਖ ਦੀ ਦੇਣੀ ਆ।
ਜਿਹੜੇ ਵੀਰ ਕਿਸੇ ਨੂੰ ਚੰਗੀ ਲੱਗੇ ਲੱਲੇ, ਜੇ ਨਹੀਂ ਤੇ ਕੋਈ ਚੱਕਰ ਨਹੀਂ, ਫਿਰ ਤਿਆਰ ਕਰਕੇ ਵੇਚਾਂਗੇ।
ਠੀਕ ਆ। ਹਾਂਜੀ। ਤੇ ਹੋਰ ਬਈ ਪਸ਼ੂ?
ਹੋਰ ਬਾਈ ਇੱਕ ਆਪਣੇ ਕੋਲ ਗਾਂ ਜਰਸੀ, ਇਹਦਾ ਬੱਚਾ ਬੱਧਾ ਸੀ ਗਾੜੀ ਤੇ ਚੁੰਗ ਗਿਆ ਅੱਧੀ ਕੁ, ਦੁੱਧ ਅਠਾਰਾਂ ਤੋਂ ਉੱਨੀ ਕਿਲੋ ਖੁੱਲਾ ਡੁੱਲਾ।
ਆ ਜਰਸੀ ਗਾਂ। ਅੱਛਾ, ਦੁੱਧ ਅਠਾਰਾਂ ਉੱਨੀ ਕਿੱਲੋ ਆ ਤੇ ਬੱਚਾ ਚੁੰਗ ਗਿਆ।
ਹਾਂਜੀ, ਥੋੜੀ ਜਿਹੀ ਚੁੰਗਿਆ, ਜ਼ਿਆਦਾ ਨਹੀਂ।
ਠੀਕ ਆ। ਆਹੋ, ਮਾੜੀ ਮੋਟੀ ਚੁੰਗ ਗਿਆ।
ਹਾਂਜੀ, ਗਾੜੀ ਬੱਧਾ ਸੀ ਤੇ
ਨਹੀਂ ਉਹਦਾ ਲੇ
ਥੋੜਾ ਲੇਟ ਹੋ ਗਿਆ ਨਾ।
ਹੂੰ ਤੇ ਬਾਕੀ ਲੇਵੇ ਤੋਂ ਪਤਾ ਲੱਗ ਜਾਣਾ ਦੁੱਧ ਦਾ ਤਾਂ।
ਹਾਂਜੀ, ਅਠਾਰਾਂ ਉੱਨੀ ਲੀਟਰ ਦੁੱਧ ਖੁੱਲਾ ਡੁੱਲਾ ਤਿਆਰ ਵਾ ਵੱਛੀ ਥੱਲੇ,
ਨਾਲੇ ਐਨ ਪੂਰੀ ਗਰਮੀ ਵਾਲੀ ਉਹ ਆ ਜਰਸੀ ਹਨਾ।
ਠੰਡੀ ਸੀਲ ਬੜੀ,
ਹੂੰ ਬਈ ਕੱਦ ਕੁੱਦ ਬੜਾ ਬੈਠਦਾ ਨਾ।
ਦੁੱਧ ਹੀ ਬੜਾ ਵਾ, ਦੁੱਧ ਅਠਾਰਾਂ ਤੋਂ ਬਾਹਰ ਹੀ ਆ।
ਅੱਛਾ, ਕਿੰਨਾ ਦੁੱਧ ਆ ਜੀ? ਅਠਾਰਾਂ ਤੋਂ ਬਾਹਰ ਹੀ ਆ।
ਹਾਂਜੀ, ਸੂਈ ਨੂੰ ਡੇਢ ਕੁ ਮਹੀਨਾ ਹੋ ਗਿਆ ਜੋ, ਬੱਚਾ ਹੈਗਾ ਜੀ,
ਡੇਢ ਮਹੀਨਾ ਹੋ ਗਿਆ। ਬੱਚਾ ਹੈਗਾ ਜੀ? ਬੱਚਾ ਹੈਗਾ, ਡੇਢ ਮਹੀਨਾ ਹੋ ਗਿਆ ਸੂਈ ਨੂੰ ਤੇ ਸਤਾਰਾਂ ਅਠਾਰਾਂ ਕਿੱਲੋ ਦੁੱਧ ਆ, ਐ ਜਰਸੀ ਆ ਪਿਓਰ। ਤੇ ਬੱਚਾ ਇਹਦਾ ਕਿਹੜਾ ਜੀ?
ਬੱਚਾ ਇਹਦਾ ਅੰਦਰ ਵੱਛਾ ਵਿਖਾਲ ਦਿੰਨੇ ਆ।
ਠੀਕ ਹੈ, ਵਿਖਾਣੇ ਬਾਅਦ ਚ। ਹੋਰ ਦੱਸੋ ਜੀ।
ਇਹ ਆਪਾਂ ਹਾਂ ਨਾ ਦੇਣੀ ਪਚਵੰਜਾ ਦੀ।
ਹਾਂ ਨਾ ਪਚਵੰਜਾ ਹਜ਼ਾਰ ਦੀ। ਤੇ ਉਹ ਇਹ ਗੱਭਣ ਆ ਗਈ।
ਹਾਂਜੀ, ਇੱਕ ਆ ਗਈ ਗੱਭਣ,
ਇਹ ਕਿੰਨੇ ਮਹੀਨੇ ਗੱਭਣ?
ਇਹ ਬਸ ਦਿਨ ਦੋ ਤਿੰਨ ਹੀ।
ਅੱਛਾ, ਦੋ ਤਿੰਨ ਦਿਨ ਹੀ ਲੈਂਦੀ ਆ।
ਹਾਂ,
ਠੀਕ ਹੈ, ਦੋ ਤਿੰਨ ਦਿਨ ਹੀ ਲੈਂਦੀ ਗੱਭਣ।
ਢੋਕੀ ਆ, ਵੱਡੀ ਵੱਛੀ, ਦੁੱਧ ਸਤਾਰਾਂ ਅਠਾਰਾਂ ਕਿਲੋ ਵਾਲੀ।
ਤੇ ਇਹ ਵੀ ਆ ਆ ਗਈ ਵੱਡੀ ਵੱਛੀ। ਆ ਦੇਖੋ ਜੀ, ਇਹ ਵੀ ਗਰਮੀ ਵਾਲੀ ਆ ਗਈ ਬਾਈ।
ਮੈਂ ਕਿਹਾ ਠੰਡੀ ਸੀਲ ਬੜੀ, ਇੱਥੋਂ ਪਿੰਡੋਂ ਲਈ ਆ, ਬੜੀ ਠੰਡੀ ਠੰਡੀ ਵੀ।
ਠੀਕ ਹੈ, ਪਿੰਡੋਂ ਹੀ ਲਈ ਹੈ। ਠੀਕ ਹੈ। ਤੇ ਸੂਆ ਇਹਦਾ ਦੂਜਾ ਲੱਗਦਾ ਨਾ?
ਹਾਂਜੀ, ਦੂਜਾ
ਦੂਜਾ ਸੂਆ। ਕਿੰਨਾ ਦਿੱਤਾ ਪਹਿਲੇ ਸੂਏ ਦੁੱਧ ਦੱਸਿਆ ਹੀ ਹੋਊਗਾ।
ਇਹਨੇ ਸਤਾਰਾਂ ਅਠਾਰਾਂ ਕਿਲੋ,
ਠੀਕ ਹੈ। ਤੇ ਹੁਣ ਕਿੰਨਾ ਦੇਊਗੀ ਐਤਕੀ?
ਇਹ ਇਤਨਾ ਇਹ ਤੋਂ ਘੱਟ ਨਹੀਂ ਇਹਨੇ ਦੁੱਧ ਦੇਣਾ,
ਹਾਂ, ਸਤਾਰਾਂ ਅਠਾਰਾਂ ਕਿਲੋ ਤਾਂ ਦੇਊਗੀ। ਤੇ ਇਹ ਬਾਈ ਕਿੰਨੇ ਦੇ ਦੇਈਏ?
ਖੁੱਲਾ ਡੁੱਲਾ। ਇਹ ਹਾਂ ਨਾ ਹੀ ਬਵੰਜਾ ਦੀ, ਬਵੰਜਾ ਹਜ਼ਾਰ ਦੀ, ਤੈਨੂੰ ਵੀ ਭਰਾ ਨੂੰ ਛੇਤੀ
ਹਾਂ ਨਾ ਬਵੰਜਾ ਹਜ਼ਾਰ ਦੀ। ਹਾਂ, ਬਵੰਜਾ ਹਜ਼ਾਰ ਦੀ ਹਾਂ ਨਾ। ਤੇ ਹੋਰ?
ਬਵੰਜਾ ਦੇ ਦਾਂਗੇ, ਬਵੰਜਾ ਹਜ਼ਾਰ ਦੀ।
ਹਾਂਜੀ, ਬਵੰਜਾ ਦੀ।
ਹਾਂਜੀ, ਆਹ ਵੇਖ ਕਿੱਡੀ ਵੱਛੀ ਵੈੜ, ਕੱਦ ਵੇਖ, ਦੁੱਧ ਚੌਦਾਂ ਪੰਦਰਾਂ ਕਿਲੋ ਮੇਰੇ ਜਿਹੜਾ ਕੱਦ ਇਹਦਾ ਹਨਾ।
ਠੀਕ ਆ। ਤੇ ਹੋਰ ਬਾਈ ਜੀ? ਆਹ ਵੇ ਕੱਦ ਵੇਖੋ ਐੜ ਦਾ। ਹਾਂ ਹੈਗੀ ਆ, ਤੁਹਾਡਾ ਛੇ ਫੁੱਟ ਕੱਦ ਆ।
ਇਹਦੀ ਵੱਛੀ ਆ ਆਈ ਉਹ ਕੋਈ ਪੰਦਰਾਂ ਦੀ ਲਾ ਲੇ, ਕੋਈ ਵੀਹਾਂ ਦੀ ਲਾ ਲੇ,
ਠੀਕ ਆ, ਵੱਛੀ ਆ ਤੇ ਦੁੱਧ ਹੈਗਾ ਇਹਦਾ। ਆਹ ਪੈਪ ਵੇਖੋ ਇਹਦੇ ਦੁੱਧ ਵਾਲੀ।
ਪੰਦਰਾਂ ਕਿਲੋ।
ਇਹ ਆਹ ਦੇਖੋ ਪੈਪ ਨਾਲ।
ਇੰਚੀ ਮੋਟੀ ਪੈਪ ਆ ਬਾਈ, ਇੰਚੀ ਤੋਂ ਵੀ ਜ਼ਿਆਦਾ, ਤੇ ਵੱਡੀ ਬੜੀ, ਕੱਦ ਬੜਾ ਨਾ।
ਬਾਹਲੀ ਚੰਗੀ, ਬੜਾ ਬਹੁਤ ਕੱਦ।
ਇਹਨੂੰ ਇੰਨਾ ਦੁੱਧ ਕੀ ਆਂਦਾ, ਐ ਬੋਦੀ ਵਾਲੀ ਆ ਨਾਲੇ,
ਇਹ ਅੱਜ ਹੀ ਆਈ ਆ, ਦੁੱਧ ਬਾਈ ਤੇਈ ਕਿਲੋ ਚਵਾ ਜੂਗੀ।
ਫਾਰਮ ਵਾਲੀ ਆ ਬਾਈ ਹਨਾ।
ਹਾਂ, ਫਾਰਮ ਵਾਲੀ ਆ, ਅੱਜ ਹੀ ਲਿਆਂਦੀ ਮੈਂ ਤੇ।
ਹੂੰ, ਇਹ ਮੋਬਾਈਲ 'ਚ ਪੂਰੀ ਨਹੀਂ ਹੁੰਦੀ ਹੈ।
ਬਾਹਲੀ ਤਗੜੀ ਆ, ਬਾਹਲੀ ਤਗੜੀ।
ਹੂੰ, ਹਾਂਜੀ,
ਮੁੱਲ ਛੋਟਾ ਜਿਹਾ ਕਰ ਦੇਣਾ ਇਹਦਾ, ਮੁੱਲ ਬਿਲਕੁਲ ਜਾਇਜ਼।
ਬੌੜਤੀਆਂ ਵਾਲੇ ਜਾਣਦੇ ਆ ਜੀ।
ਹਾਂਜੀ,
ਕਿੰਨੇ ਦੇ ਦਈਏ ਬਾਈ?
ਦੇ ਦਈਏ ਸੱਤਰ ਦੀ।
ਵੇਖ ਲਓ
ਵੇਖ ਲਓ, ਸੱਤਰ ਦੀ ਦੇ ਦਾਂਗੇ, ਸੱਤਰ ਦੀ।
ਕਿੰਨੇ ਦੀ ਹੋ ਜੂ ਵਿੱਚ ਮਾਨਤਾਨ, ਤੂੰ ਹੀ ਦੱਸੋ।
ਕਿੰਨਾ ਕਰ ਦਈਏ? ਖੁੱਲ ਕੇ ਦੱਸ ਦੇ ਅੱਜ, ਤਗੜਾ ਜਿਹਾ ਦਿਲ ਕਰਕੇ ਦੱਸ ਦੇ, ਦੇ ਦਾਂਗੇ। ਦੁੱਧ ਪੰਦਰਾਂ ਕਿਲੋ ਹੁਣ ਵੀ ਹੈਗਾ ਹੈ।
ਕਰ ਦੋ ਦੋ ਤਿੰਨ ਹਜ਼ਾਰ, ਦੋ ਤਿੰਨ ਹਜ਼ਾਰ ਕਰ ਦੋ, ਦੋ ਤਿੰਨ ਹਜ਼ਾਰ ਕਰ ਦੋ।
ਇਹ ਤੀਹ ਹਜ਼ਾਰ ਦਾ ਮਾਣ ਕਰ ਦਾਂਗੇ, ਚਾਲੀ ਹਜ਼ਾਰ ਦੀ ਦੇ ਦਾਂਗੇ, ਚਾਲੀ ਹਜ਼ਾਰ ਦੀ ਦੇ ਦਾਂਗੇ।
ਕਿੰਨਾ? ਸਿਰਫ ਹੀ ਚਾਲੀ ਹਜ਼ਾਰ ਦੀ। ਲਓ ਜੀ, ਚਾਲੀ ਹਜ਼ਾਰ ਰੁਪਏ ਦੀ ਦੁੱਧ ਹੈਗਾ ਵਾ, ਪੰਦਰਾਂ ਕਿਲੋ ਦੁੱਧ ਆ।
ਪੰਦਰਾਂ ਕਿਲੋ, ਪੰਦਰਾਂ ਸੋਲਾਂ ਦਿਨਾਂ ਦੀ ਸੂਈ, ਮਗਰ ਵੱਛੀ ਵੱਛੀ ਤੇ ਕੱਦ ਵੇਖ, ਮੈਂ ਕਿਹਾ ਥਣ ਵੇਖ ਲੱਗਾ ਇਹਨੂੰ।
ਆ ਪੰਦਰਾਂ ਸੌ ਦੀ ਸੂਈ ਆ, ਬੱਚਾ ਇਹਦੇ ਮਗਰ ਆ ਗਈ ਵੱਛੀ ਨਾਲ ਆ, ਐ ਵੱਛੀ ਪੂਰੀ ਮਾਂ ਤੇ ਆ। ਹੂੰ, ਤੇ ਹੋਰ ਬਾਈ?
ਸੇਵਾ ਸਾਡੀ ਵੀ ਓਨੀ ਕੀ ਆ ਸਵੇਰ ਦੀ। ਉਹ ਗਾਂ ਦਾ ਬੱਚਾ ਵਿਖਾਲਦੇ ਅੰਦਰ ਬੰਦਾ ਹੀ।
ਹਾਂਜੀ, ਆ ਜਰਸੀ ਦਾ ਬੱਚਾ
ਹਾਂ, ਬੱਚਾ ਹੈਗਾ ਡੇਢ ਕੁ ਮਹੀਨੇ ਦਾ।
ਕਿੱਥੇ? ਆ ਲਓ ਜੀ, ਆ ਜਰਸੀ ਦਾ ਬੱਚਾ ਉਹਦਾ, ਇਹਨੇ ਚੁੰਗਿਆ ਦੁੱਧ ਹਨਾ।
ਆ ਜੋ ਬੱਚਾ। ਹਾਂਜੀ ਹਾਂਜੀ, ਹਾਂ ਹਾਂ, ਇਹ ਚੁੰਗਿਆ ਫਿਰ ਅੰਦਰ ਬੰਨਤਾ।
ਹਾਂਜੀ ਹਾਂਜੀ,
ਦੁੱਧ ਉਸ ਵੇਲੇ ਅਠਾਰਾਂ ਉੱਨੀ ਕਿਲੋ ਆ।
ਰੱਜਿਆ ਬੈਠਾ ਹਨਾ।
ਉਹ ਐ ਨਜ਼ਾਰੇ ਲੁੱਟਣ ਡਿਆ ਆ ਕੇ, ਉਹ ਵੀ ਨਜ਼ਾਰੇ ਲੈਣ ਡਿਆ ਆ ਕੇ।
ਤੇ ਆਹੀ ਆ ਬਈ ਡੰਗਰ ਆਪਣੇ ਕੋਲੇ।
ਅੱਜ ਇਹੋ ਜਿਹੀ।
ਠੀਕ ਹੈ ਜੀ, ਆਹੀ ਡੰਗਰ ਆ ਬਾਈ ਕੋਲੇ।
ਹਾਂਜੀ,
ਬਾਕੀ ਇੱਥੇ ਆਓ, ਚੈੱਕ ਕਰੋ, ਪਾਸ ਕਰੋ ਹਨਾ, ਤਸੱਲੀ ਕਰੋ ਆਪਦੀ।
ਦੋ ਟਾਈਮ ਚੋ ਕੇ ਤਸੱਲੀ ਕਰਕੇ ਆਪਣੀ ਐ ਟਰਾਈ ਲੈ ਕੇ ਖੜਨ ਜਾਣ ਮੇਰੇ ਵੀਰ ਜੀ ਨੇ ਖੜਨੀ।
ਤੇ ਬੋਲੋ ਐਡਰੈਸ ਬਾਈ ਜੀ।
ਐਡਰੈਸ ਆਪਣਾ ਹੈਗਾ ਪਿੰਡ ਧਵਾਨ ਤੇ ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਹੈਗਾ ਅਲੀਵਾਲ ਦੇ ਤੇ ਦਾਲਮ ਦੇ। ਨਾ ਮੇਰਾ ਭਿੰਦਾ ਵਾ ਤੇ ਮਾਲ ਆਪਣੇ ਕੋਲ ਨਾ ਚੰਗੀ ਤੋਂ ਚੰਗੀ ਮਹੀਂ ਹਰ ਵੇਲੇ ਹੀ ਬਾਰਾਂ ਮਹੀਨੇ ਤਿੰਨ ਸੌ ਪੈਂਹਠ ਦਿਨ ਇੱਥੇ ਬੱਝੀਆਂ ਰਹਿੰਦੀਆਂ ਨੇ, ਜਦੋਂ ਮੇਰਾ ਭਰਾ ਕੋਈ ਮਰਜ਼ੀ ਆਵੇ।
ਹੂੰ, ਠੀਕ ਹੈ, ਠੀਕ ਹੈ। ਹਾਂਜੀ, ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਆਪਣਾ ਪਚਾਨਵੇਂ ਨੌ ਚੌਵੀ ਸਤਾਈ ਪੰਜ ਉਨੱਤੀ, ਪਚਾਨਵੇਂ ਨੌ ਚੌਵੀ ਤੇ ਸਤਾਈ ਪੰਜ ਉਨੱਤੀ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।